ਠੰਡੇ ਬੁਰਜ ਵਿੱਚ ਕੈਦ ਬਾਬਾ ਜੋਰਾਵਰ ਸਿੰਘ ਬਾਬਾ ਫਤਿਹ ਸਿੰਘ ਜਗਤ ਮਾਤਾ ਗੁਜਰ ਜੀ ਨੂੰ ਪੋਹ ਦੀਆਂ ਠੰਡੀਆਂ ਠਾਰ ਰਾਤਾਂ ਦੇ ਵਿੱਚ ਗਰਮ ਦੁੱਧ ਪਲੌਣ ਦੀ ਸੇਵਾ ਕਰਨ ਵਾਲੇ ਅਮਰ ਸ਼ੀਤ ਬਾਬਾ ਮੋਤੀराम ਮਹਿਰਾ ਦੀ ਯਾਦ ਵਿੱਚ ਗੁਰਦੁਆਰਾ ਬਾਬਾ ਮੋਤੀराम ਮਹਿਰਾ ਸਥਿਤ ਹੈ ਜਿੱਥੇ ਹਰੇਕ ਸਾਲ ਧਾਰਮਿਕ ਦੀਵਾਨ ਸਜਾਏ ਜਾਂਦੇ ਹਨ ਅਤੇ ਸੰਗਤਾਂ ਇੱਥੇ ਵੱਡੀ ਗਿਣਤੀ ਵਿੱਚ ਪਹੁੰਚ ਕੇ ਗੁਰੂ ਘਰ ਦੇ ਦਰਸ਼ਨ ਕਰਦੇ ਹਨ ਸਾਡੇ ਨਾਲ ਮੌਜੂਦ ਨੇ ਗੁਰਦੁਆਰਾ ਸਾਹਿਬ ਦੇ ਚੇਅਰਮੈਨ ਨਿਰਮਲ ਸਿੰਘ ਇਹਨਾਂ ਤੋਂ ਜਾਣਦੇ ਆ ਕਿ ਹੋਰ ਕੀ ਕੀ ਪ੍ਰੋਗਰਾਮ ਇਹਨਾਂ ਸਿੱਧੀ ਤੁਹਾਡੇ ਤੇ ਕਰਾਏ ਜਾਂਦੇ ਹਨ ਵਾਹਿਗੁਰੂ ਜੀ ਕਾ ਖਾਲਸਾ ਵਾਇਗੁਰ ਦੀ ਫਤਿਹ ਸ਼ਹੀਦਾਂ ਦੀ ਇਹ ਪਵਿੱਤਰ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਸਰਪੰਚਦਾਨੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਕੋਈ ਸ਼ਾਨ ਨਹੀਂ ਹੋ ਸਕਦਾ ਲੇਕਿਨ ਉਹਨਾਂ ਦੇ ਉਹਨਾਂ ਦੇ ਸੇਵਕ ਅਮਰ ਸ਼ਹੀਦ ਬਾਬਾ ਮੋਤੀराम ਮਹਾਰਾਜ ਜੀ ਜਿਨ੍ਹਾਂ ਦੀ ਬੜੀ ਮਹਾਨ ਕੁਰਬਾਨੀ ਆ ਉਹਨਾਂ ਨੂੰ ਸੰਬੰਧਿਤ ਇਹ ਯਾਦਗਾਰ ਗੁਰਦੁਆਰਾ ਜਿਹੜਾ ਜਿੱਤੇ ਉਹ ਪਵਿੱਤਰ ਗਲਾਸ ਨੇ ਜਿਨ੍ਹਾਂ ਦੇ ਵਿੱਚ ਬਾਬਾ ਮੋਤੀराम ਮਹਾਰਾਜ ਜੀ ਨੇ ਛੋਟੇ ਸਾਹਿਬ ਜਾਦੇ ਤੇ ਮਾਤਾ ਗੁਜਰ ਕੌਰ ਜੀ ਨੂੰ ਦੁੱਧ ਸ਼ਕਾਇਆ ਸੀਗਾ ਸੰਗਤਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਹੁੰਦੀਆਂ ਨੇ ਤੇ ਉਹਨਾਂ ਮਹਾਨ ਪਵਿੱਤਰ ਗਲਾਸਾਂ ਦੇ ਦਰਸ਼ਨ ਕਰਕੇ ਆਪਣਾ ਜੀਵਨ ਸਫਲ ਕਰਦੀਆਂ ਨੇ ਤਨੂ ਦਿਨ ਦਿਨ ਦੀਵਾਨ ਸਜਾਇਆ ਜਾਂਦੇ ਨੇ ਗੁਰਦੁਆਰਾ ਸਾਹਿਬ ਦੇ ਅੱਗੇ ਤੇ ਗਰਮ ਦੁੱਧ ਦੀ ਸੇਵਾ ਕੀਤੀ ਜਾਂਦੀ ਹੈ ਤੇ ਸੰਗਤਾਂ ਕਿੰਨੀ ਕੁ ਸਰਦਾਪੂਰਵਕ ਫਤਗ ਗੁਰਦੁਆਰਾ ਸਾਹਿਬ ਵਿਖੇ ਨਿਤ ਤਪਸਤ ਹੁੰਦੀਆਂ ਨੇ ਮੈਂ ਸਮਝਦਾ ਸਰਦਾ ਦਾ ਤੇ ਸੰਗਤਾਂ ਦੇ ਸਰਦਾ ਦਾ ਕੋਈ ਟਿਕਾਣਾ ਨਹੀਂ ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਸੰਗਤਾਂ ਆਉਂਦੀਆਂ ਨੇ ਮੈਂ ਇਹ ਗੱਲ ਜਿਹੜਾ ਪਿਛਲੇ ਸਮੇਂ ਅਸੀਂ ਆਪਣੇ ਟਰਸਟ ਵੱਲੋਂ ਗੁਰਦੁਆਰੇ ਵੱਲੋਂ ਸੰਗਤਾਂ ਦੇ ਰਹਿਣ ਵਾਸਤੇ ਸੰਗਤਾਂ ਦੀ ਵਾਸਤੇ ਲੰਗਰ ਪਿਛਲੇ ਸਮੇਂ ਬਣਾਈਓ ਲੰਗਰ ਦੁੱਧ ਦਾ ਲੰਗਰ ਜਿਹੜਾ ਟੁੱਟ ਲਗਾਤਾਰ ਵਰਤਦਾ ਜਾ ਰਿਹਾ ਉਹਦੇ ਵਾਸਤੇ ਅਸੀਂ ਵਿਸ਼ੇਸ਼ ਅਪਰਾਲੇ ਕੀਤੇ ਹੁੰਦੇ ਆ ਸਾਡੇ ਤੇ ਹੋਰ ਅਗਲੇ ਭਵਿੱਖੇ ਦੇ ਵਿੱਚ ਕੀ ਤੁਸੀਂ ਪ੍ਰੋਗਰਾਮ ਲਿਖੇ ਨੇ ਜੀ ਅਸੀਂ ਸਭ ਤੋਂ ਮੇਨ ਪੁੱਖ ਤੇ ਸਾਡਾ ਇਹ ਆ ਕਿ ਸਾਡੀ ਜਿਹੜੀ ਜਿੱਥੇ ਸਾਡੀ ਕਮਿਊਨਿਟੀ ਦੀ ਆਸ ਹੈ ਉੱਥੇ ਲੋਕਾਂ ਦੀ ਬਹੁਤ ਵੱਡੀ ਆਸਤਾਵਾ ਕਿ ਇੰਨੀ ਵੱਡੀ ਮਹਾਨ ਕੁਰਬਾਨੀ ਜੇ ਸਰਵੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਦਾ ਕੋਈ ਸਾਨੀ ਨਹੀਂ ਹੋ ਸਕਦਾ ਲੇਕਿਨ ਉਹਨਾਂ ਦੇ ਸੇਵਕ ਜਿਹੜੇ ਬਾਬਾ ਮੋਤੀराम ਮਹਿਰਾ ਜਿਨ੍ਹਾਂ ਨੇ ਛੋਟੇ ਸਹਿਬ ਜਾਨਿਆਂ ਨਹੀਂ ਤੇ ਮਾਤਾ ਗੁਜਰ ਕੌਰ ਜੀ ਨੂੰ ਦੁੱਧ ਦੀ ਸੇਵਾ ਕੀਤੀ ਸੀ ਉਸ ਸੇਵਾ ਦੇ ਬਦਲੇ ਸੇਵਾ ਕਹਿ ਦੇਣਾ ਕਿ ਦੁੱਧ ਸਿਕਾਇਆ ਜੀ ਉਸ ਦੁੱਧ ਦੀ ਸੇਵਾ ਕਿੰਨੀ ਕੀਮਤ ਚਕਾਉਣੀ ਪਈ ਕਿ ਬਾਬਾ ਮੋਤੀराम ਮਹਾਰਾਜ ਜੀ ਨੂੰ ਆਪਣੇ 4.5 ਸਾਲ ਦਾ ਬੱਚਾ ਉਹਨਾਂ ਦੀ ਬਜ਼ੁਰਗ ਮਾਤਾ ਧਰਮ ਪਤਨੀ ਤੇ ਖੁਦ ਆਪ ਉਹ ਕਲਾੜੀ ਤੇ ਪੀੜ ਤੇ ਕੋਲੂ ਤੇ ਪੀੜ ਤੇ ਸ਼ਹੀਦ ਕਰ ਦਿੱਤਾ ਗਿਆ ਇਹ ਉਸ ਮਹਾਨ ਸ਼ਹੀਦ ਦੀ ਦੁੱਧ ਪਲਾਉਣ ਦੀ ਕੀਮਤ ਆ ਮੈਂ ਕਹਿੰਦਾ ਦੁਨੀਆ ਦੇ ਵਿੱਚ ਐਸੀ ਕਿਤੇ ਮਿਸਾਲ ਨਹੀਂ ਸੁਦੀ ਇੰਨਾ ਕੀਮਤੀ ਦੁੱਧ ਕੋਈ ਦੁਨੀਆ 'ਚ ਕੋਈ ਵੇਖਿਆ ਨਹੀਂ ਹੋਣਾ ਕਿ ਜਿਹੜੇ ਦੁੱਧ ਦੀ ਖਾਤਰ ਇਹਨੀਆਂ ਵੱਡੀਆਂ ਜਾਨਾਂ ਨਹੀਂ ਦੇਣੀਆਂ ਸੋ ਬਿਲਕੁਲ ਦੁਆਰਾ ਬਾਬਾ ਮੋਤੀराम ਮੇਰਾ ਵਿਖੇ ਇੱਕ ਵਾਰੀ ਫਿਰ ਸੰਗਤਾਂ ਨੂੰ ਦਰਸ਼ਨ ਕਰਾਉਂਦੇ ਆ ਉਹਨਾਂ ਪਵਿੱਤਰ ਗਲਾਸਾਂ ਦੇ ਜਿਨ੍ਹਾਂ ਦੇ ਵਿੱਚ ਸਹਬਜ਼ਾਦਾ ਬਾਬਾ ਜੋਰਾਵਰ ਸਿੰਘ ਬਾਬਾ ਫਤਿਹ ਸਿੰਘ ਜਗਤ ਮਾਤਾ ਗੁਜਰੀ ਜੀ ਵੱਲੋਂ ਠੰਡ ਪੋਦੀਆਂ ਠੰਡ ਠਾਰ ਰਾਤਾਂ ਦੇ ਵਿੱਚ ਗਰਮ ਦੁੱਧ ਦੀ ਸ਼ਗਨ ਦੀ ਸੇਵਾ ਕੀਤੀ ਸੀ ਅਤੇ ਬਾਬਾ ਮੋਤੀराम ਮੇਰਾ ਵੱਲੋਂ ਬਾਬਾ ਜੀ ਜੋਰਾਵਰ ਸਿੰਘ ਬਾਬਾ ਫਤਿਹ ਸਿੰਘ ਅਤੇ ਮਾਤਾ ਜੀ ਨੂੰ ਗਰਮ ਦੁੱਧ ਸਿਖਾਇਆ ਗਿਆ ਸੀ ਤੇ ਜਦੋਂ ਇਸ ਗੱਲ ਦਾ ਪਤਾ ਮੁਗਲ ਹਕੂਮਤ ਨੂੰ ਲੱਗਦਾ ਹੈ ਕਿ ਬਾਬਾ ਮੋਤੀराम ਮਹਿਰਾ ਵੱਲੋਂ ਸਹਿਬਜ਼ਾਦਿਆਂ ਨੂੰ ਗਰਮ ਦੁੱਧ ਸਕਾਇਆ ਗਿਆ ਹੈ ਉਹਨਾਂ ਦੇ ਹੁਕਮ ਦੀ ਦਲਲੀ ਕੀਤੀ ਗਈ ਹੈ ਜਦੋਂ ਪਤਾ ਲੱਗਦਾ ਹੈ ਕਿ ਬਾਬਾ ਮੋਤੀराम ਮਹਿਰਾ ਨੇ ਗਰਮ ਦੁੱਧ ਪਲਾਉਣ ਦੀ ਸਹਿਬਜ਼ਾਦਿਆਂ ਦੀ ਸੇਵਾ ਕੀਤੀ ਹੈ ਤਾਂ ਉਹਨਾਂ ਨੂੰ ਕੋਹਲੂ ਵਿੱਚ ਪਰਿਵਾਰ ਸਮੇਤ ਪੀੜ ਕੇ ਸ਼ਹੀਦ ਕਰ ਦਿੱਤਾ ਗਿਆ ਜਗਦੇਵ ਸਿੰਘ ਫਤਿਹਗੜ੍ਹ ਸਾਹਿਬ